ਪਿਆਰੇ ਬੱਚਿਓ, ਅੱਜ ਆਪਾਂ ਕਰਾਂਗੇ ਪਾਠ ਤਿੰਨ ਡੂੰਘੀਆਂ ਗੱਲਾਂ ਦਾ ਪਿਛਲਾ ਅਭਿਆਸ ਕਾਰਜ। ਇਹ ਪਾਠ ਦੇਖੋ, ਇਸ ਪਾਠ ਦਾ ਅੱਜ ਪਿਛਲਾ ਅਭਿਆਸ ਕਾਰਜ ਆਪਾਂ ਕਰਾਂਗੇ ਹੱਲ, ਠੀਕ ਹੈ। ਦੇਖੋ, ਪਹਿਲਾਂ ਆਪਾਂ ਕਰਾਂਗੇ, ਦੇਖੋ, ਬਹੁ ਬਹੁ ਵਿਕਲਪੀ ਪ੍ਰਸ਼ਨ। ਪਹਿਲਾ ਪ੍ਰਸ਼ਨ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਕੌਣ ਜਾ ਰਿਹਾ ਸੀ? ਤਾਂ ਆਪਾਂ ਪਾਠ ਦੇ ਵਿੱਚ ਪੜ੍ਹਿਆ ਭਾਈ ਮਰਦਾਨਾ ਜੀ, ਠੀਕ ਹੈ। ਤਾਂ ਇਹਦਾ ਉੱਤਰ ਆਪਾਂ ਟਿਕ ਕਰਾਂਗੇ ਭਾਈ ਮਰਦਾਨਾ ਜੀ। ਐੜਾ, ਪਹਿਲੇ ਪਿੰਡ ਵਾਲੇ ਲੋਕ ਕਿਹੋ ਜਿਹੇ ਸਨ? ਤਾਂ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਪਹਿਲੇ ਪਿੰਡ ਵਾਲੇ ਲੋਕ ਸੀਗੇ ਰੁੱਖੇ ਸੁਭਾਅ ਦੇ, ਬਹੁਤ ਗਲਤ ਸੁਭਾਅ ਸੀ ਉਹਨਾਂ ਦਾ, ਮਤਲਬ ਗਲਤ ਬੋਲਦੇ ਸੀ ਹਰ ਇੱਕ ਨੂੰ ਉਹ, ਠੀਕ ਹੈ। ਈੜੀ ਪ੍ਰਸ਼ਨ, ਗੁਰੂ ਜੀ ਨੂੰ ਵੇਖ ਕੇ ਦੂਜੇ ਪਿੰਡ ਵਾਲਿਆਂ ਨੂੰ ਕੀ ਚੜ੍ਹ ਗਿਆ? ਤਾਂ ਇਹਦਾ ਉੱਤਰ ਆਊਗਾ ਚਾਅ। ਦੂਜੇ ਪਿੰਡ ਵਾਲਿਆਂ ਨੇ ਗੁਰੂ ਜੀ ਦੀ ਬਹੁਤ ਸੇਵਾ ਕੀਤੀ ਸੀ ਤੇ ਉਹਨਾਂ ਨੂੰ ਚਾਅ ਵੀ ਚੜ੍ਹ ਗਿਆ ਸੀ, ਠੀਕ ਹੈ। ਅੱਗੇ ਹੈਗਾ ਸੱਸਾ ਪ੍ਰਸ਼ਨ, ਦੂਜੇ ਪਿੰਡ ਵਾਲੇ ਗੁਰੂ ਜੀ ਦੇ ਬਚਨ ਸੁਣਨ ਲਈ ਕਿੱਥੇ ਬੈਠੇ ਰਹੇ? ਤਾਂ ਆਪਾਂ ਮਹਾਂਪੁਰਸ਼ ਦੇ ਜਿਹੜੇ ਪੈਰ ਹੁੰਦੇ ਆ ਉਹਨਾਂ ਨੂੰ ਆਪਾਂ ਚਰਨ ਬੋਲਦੇ ਆ, ਹਨਾ। ਤਾਂ ਇਹਦਾ ਉੱਤਰ ਸੀਗਾ ਕਿ ਚਰਨਾਂ ਵਿੱਚ ਬੈਠੇ ਰਹੇ, ਉਹ ਚਰਨਾਂ ਵਿੱਚ ਬੈਠ ਕੇ ਗੁਰੂ ਜੀ ਦੇ ਬਚਨ ਸੁਣਦੇ ਰਹੇ, ਠੀਕ ਹੈ। ਅੱਗੇ ਹੈਗਾ ਹਾਹਾ, ਚੰਗੇ ਲੋਕਾਂ ਦੀ ਕਿੱਥੇ ਕਿੱਥੇ ਲੋੜ ਹੈ? ਤਾਂ ਚੰਗੇ ਲੋਕਾਂ ਦੀ ਆਪਾਂ ਉੱਤਰ ਜਿਹੜਾ ਟਿਕ ਕਰਾਂਗੇ ਹਰ ਥਾਂ। ਤਾਂ ਦੇਖੋ, ਚੰਗੇ ਲੋਕਾਂ ਦੀ ਹਰ ਥਾਂ ਲੋੜ ਹੈ। ਇਸੇ ਕਰਕੇ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹੜੇ ਸੀਗੇ ਚੰਗੇ ਸੁਭਾਅ ਵਾਲੇ ਲੋਕ ਸੀਗੇ, ਉਹਨਾਂ ਨੂੰ ਉੱਜੜ ਜਾਵੋ ਦਾ ਜਿਹੜਾ ਹੈਗਾ ਆਸ਼ੀਰਵਾਦ ਦਿੱਤਾ ਸੀ, ਹੈ ਨਾ, ਵੀ ਉਹ ਉੱਜੜ ਕੇ ਮਤਲਬ ਜਦੋਂ ਹਰ ਇੱਕ ਜਗ੍ਹਾ 'ਤੇ ਫੈਲਣਗੇ ਤਾਂ ਉਹ ਦੂਜਿਆਂ ਨੂੰ ਵੀ ਆਪਣੇ ਵਰਗਾ ਚੰਗਾ ਬਣਾ ਦੇਣਗੇ, ਹੈ ਨਾ। ਤਾਂ ਇਸ ਕਰਕੇ ਚੰਗੇ ਲੋਕਾਂ ਦੀ ਕਿੱਥੇ ਕਿੱਥੇ ਲੋੜ ਹੈ? ਹਰ ਥਾਂ। ਅੱਗੇ ਹੈਗੇ ਹੈ ਸੋਚੋ ਤੇ ਬੋਲੋ ਪ੍ਰਸ਼ਨ। ਊੜਾ ਪ੍ਰਸ਼ਨ, ਸਿੱਖ ਧਰਮ ਦੇ ਪਹਿਲੇ ਗੁਰੂ ਕੌਣ ਸਨ ਕੌਣ ਸਨ? ਤਾਂ ਸਿੱਖ ਧਰਮ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਸਨ। ਐੜਾ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਕਿਹੜੇ ਸੰਨ ਵਿੱਚ ਹੋਇਆ? ਤਾਂ ਆਪਾਂ ਨੂੰ ਪਤਾ ਹੈ, ਹਨਾ, ਚੌਦਾਂ ਸੌ ਉਣਹੱਤਰ ਈਸਵੀ ਦੇ ਵਿੱਚ। ਇੰਗਲਿਸ਼ 'ਚ ਆਪਾਂ ਬੋਲਾਂਗੇ ਚੌਦਾਂ ਸੌ ਉਣਾਸੀ ਤੇ ਪੰਜਾਬੀ 'ਚ ਆਪਾਂ ਬੋਲਾਂਗੇ ਚੌਦਾਂ ਸੌ ਉਣਹੱਤਰ ਈਸਵੀ ਵਿੱਚ। ਈਸਵੀ ਮਤਲਬ ਸਾਲ। ਅੱਗੇ ਪਹਿਲਾ ਪ੍ਰਸ਼ਨ ਦੇਖੋ, ਰਾਈਟਿੰਗ ਸਕਿੱਲ ਵਾਲੇ ਪ੍ਰਸ਼ਨ, ਲੇਖਣ ਕੌਸ਼ਲ ਜਿਹੜੇ ਆਪਾਂ ਕਾਪੀ ਤੇ ਲਿਖਾਂਗੇ। ਊੜਾ, ਸ੍ਰੀ ਗੁਰੂ ਨਾਨਕ ਦੇਵ ਜੀ ਚਲਦੇ ਚਲਦੇ ਕਿੱਥੇ ਰੁਕੇ? ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਚਲਦੇ ਚਲਦੇ ਇੱਕ ਪਿੰਡ ਵਿੱਚ ਰੁਕੇ। ਤਾਂ ਆਪਾਂ ਇਹਦਾ ਉੱਤਰ ਕੀ ਲਿਖਾਂਗੇ? ਸ੍ਰੀ ਗੁਰੂ ਨਾਨਕ ਦੇਵ ਜੀ ਚਲਦੇ ਚਲਦੇ ਇੱਕ ਪਿੰਡ ਵਿੱਚ ਰੁਕੇ, ਠੀਕ ਹੈ। ਹੁਣ ਅੱਗੇ, ਪਹਿਲੇ ਪਿੰਡ ਦੇ ਲੋਕ ਕਿਹੋ ਜਿਹੇ ਸੁਭਾਅ ਦੇ ਸਨ? ਤਾਂ ਇਹਦਾ ਉੱਤਰ ਆਪਾਂ ਲਿਖਾਂਗੇ, ਪਹਿਲੇ ਪਿੰਡ ਦੇ ਲੋਕ ਰੁੱਖੇ ਸੁਭਾਅ ਦੇ ਸਨ, ਠੀਕ ਹੈ। ਈੜੀ ਪ੍ਰਸ਼ਨ, ਪਹਿਲੇ ਪਿੰਡ ਵਾਲਿਆਂ ਨੂੰ ਗੁਰੂ ਜੀ ਨੇ ਕੀ ਅਸੀਸ ਦਿੱਤੀ? ਤਾਂ ਪਹਿਲੇ ਪਿੰਡ ਵਾਲਿਆਂ ਨੂੰ ਗੁਰੂ ਜੀ ਨੇ ਵਸਦੇ ਰਹੋ ਦੀ ਅਸੀਸ ਦਿੱਤੀ ਸੀ, ਕਿਉਂਕਿ ਉਹਨਾਂ ਦਾ ਜਿਹੜਾ ਸੁਭਾਅ ਸੀ ਉਹ ਰੁੱਖਾ ਸੀ ਤੇ ਗੁਰੂ ਜੀ ਨਹੀਂ ਚਾਹੁੰਦੇ ਸੀ ਕਿ ਉਹ ਕਿਤੇ ਹੋਰ ਜਾ ਕੇ ਵੀ ਆਪਣੇ ਵਰਗਾ ਆਪਣੇ ਵਰਗੇ ਲੋਕ ਬਣਾ ਦੇ, ਹੈ ਨਾ। ਜਿਹੜੇ ਚੰਗੇ ਸੁਭਾਅ ਦੇ ਸੀਗੇ ਉਹਨਾਂ ਨੂੰ ਕਿਹਾ ਸੀਗਾ ਕਿ ਉੱਜੜ ਜਾਵੋ ਤੇ ਜਿਹੜੇ ਰੁੱਖੇ ਸੁਭਾਅ ਦੇ ਸੀ ਉਹਨਾਂ ਨੂੰ ਕਿਹਾ ਸੀ ਕਿ ਵਸਦੇ ਰਹੋ, ਮਤਲਬ ਉਹ ਇੱਥੇ ਹੀ ਰਹਿਣ।
ਸੱਸਾ ਪ੍ਰਸ਼ਨ, ਦੂਜੇ ਪਿੰਡ ਵਾਲਿਆਂ ਨੂੰ ਗੁਰੂ ਜੀ ਨੇ ਕੀ ਅਸੀਸ ਦਿੱਤੀ? ਤਾਂ ਦੂਜੇ ਪਿੰਡ ਵਾਲਿਆਂ ਨੂੰ ਗੁਰੂ ਜੀ ਨੇ ਉੱਜੜ ਜਾਵੋ ਦੀ ਅਸੀਸ ਦਿੱਤੀ। ਕਿਹਨਾਂ ਦੀ ਸੰਸਾਰ ਨੂੰ ਬਹੁਤ ਲੋੜ ਹੈ? ਚੰਗੇ ਲੋਕਾਂ ਦੀ ਸੰਸਾਰ ਨੂੰ ਬਹੁਤ ਲੋੜ ਹੈ। ਤਾਂ ਇਹ ਸੀਗੇ ਆਪਣੇ ਜਿਹੜੇ ਪ੍ਰਸ਼ਨ ਉੱਤਰ, ਇਹ ਆਪਾਂ ਕਾਪੀ ਤੇ ਲਿਖਦੇ ਹੁੰਨੇ ਆ, ਠੀਕ ਹੈ। ਦੇਖੋ, ਚਲੋ ਹੁਣ ਅੱਗੇ ਆ ਗਏ ਸਹੀ ਗਲਤ। ਚੌਥਾ ਪ੍ਰਸ਼ਨ ਦਾ ਊੜਾ, ਗੁਰੂ ਜੀ ਨੇ ਭਾਈ ਮਰਦਾਨਾ ਜੀ ਦੀ ਡੈਸ਼ ਮੰਨ ਲਈ। ਤਾਂ ਇਹਨਾਂ ਦੋਨਾਂ ਆਪਸ਼ਨਾਂ ਦੇ ਵਿੱਚੋਂ ਆਪਾਂ ਕਿਹੜੀ ਟਿਕ ਕਰਾਂਗੇ? ਬੇਨਤੀ। ਤਾਂ ਬੇਨਤੀ ਮੰਨੀ ਸੀ ਗੁਰੂ ਜੀ ਨੇ ਭਾਈ ਮਰਦਾਨਾ ਜੀ ਦੀ। ਅੱਗੇ ਐੜਾ, ਉਹ ਕਿਸੇ ਰਾਹੀ ਨੂੰ ਡੈਸ਼ ਤੱਕ ਨਹੀਂ ਪੁੱਛਦੇ ਸਨ। ਤਾਂ ਉਹ ਸੀਗਾ ਪਾਣੀ, ਉਹਦੇ 'ਚ ਸੀਗਾ ਕਿ ਪਾਣੀ ਤੱਕ ਵੀ ਨਹੀਂ ਪੁੱਛਦੇ ਸੀ, ਹਨਾ, ਜਿਹੜੇ ਰੁੱਖੇ ਸੁਭਾਅ ਦੇ ਸੀਗੇ ਲੋਕ ਪਹਿਲੇ ਪਿੰਡ ਦੇ। ਈੜੀ, ਭਾਈ ਮਰਦਾਨਾ ਜੀ ਬਹੁਤ ਡੈਸ਼ ਹੋਏ। ਤਾਂ ਇੱਥੇ ਉੱਤਰ ਆਊਗਾ ਭਾਈ ਮਰਦਾਨਾ ਜੀ ਬਹੁਤ ਹੈਰਾਨ ਹੋਏ, ਠੀਕ ਹੈ। ਸੱਸਾ, ਗੁਰੂ ਜੀ ਦੀ ਯਾਤਰਾ ਡੈਸ਼ ਭਰ ਜਾਰੀ ਰਹੀ। ਤਾਂ ਇੱਥੇ ਇਹਦਾ ਉੱਤਰ ਆਊਗਾ ਦਿਨ ਭਰ ਜਾਰੀ ਰਹੀ। ਰਾਤ ਨੂੰ ਉਹ ਆਰਾਮ ਕਰਨ ਲੱਗ ਜਾਂਦੇ ਸੀ, ਕਿਸੇ ਪਿੰਡ ਵਿੱਚ ਰੁਕ ਜਾਂਦੇ ਸੀ, ਕਿਉਂਕਿ ਆਪ ਮੈਂ ਤੁਹਾਨੂੰ ਦੱਸਿਆ ਸੀ ਨਾ ਬੇਟਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਕੀਤੀਆਂ ਸੀ ਚਾਰੇ ਦਿਸ਼ਾਵਾਂ ਦੇ ਵਿੱਚ। ਉਹਨਾਂ ਨੇ ਲੋਕਾਂ ਨੂੰ ਸਿੱਧੇ ਰਾਹ ਪਾਇਆ ਸੀ, ਲੋਕਾਂ ਨੂੰ ਵਹਿਮ ਭਰਮ ਚੋਂ ਬਾਹਰ ਕੱਢਿਆ ਸੀ, ਠੀਕ ਹੈ। ਤਾਂ ਇਸ ਕਰਕੇ ਉਹ ਯਾਤਰਾ ਕਰਦੇ ਹੁੰਦੇ ਸੀ ਇਸ ਤਰ੍ਹਾਂ। ਹਾਹਾ, ਗੁਰੂ ਜੀ ਨੇ ਡੈਸ਼ ਭੋਜਨ ਪ੍ਰਵਾਨ ਕੀਤਾ, ਸਾਦਾ ਭੋਜਨ, ਠੀਕ ਹੈ, ਸਧਾਰਨ, ਸਾਦਾ ਮਤਲਬ ਸਧਾਰਨ। ਅੱਗੇ ਹੈਗੇ ਸਹੀ ਗਲਤ। ਪੰਜਵੇਂ ਪ੍ਰਸ਼ਨ ਦਾ ਊੜਾ, ਭਾਈ ਮਰਦਾਨਾ ਜੀ ਨੂੰ ਭੁੱਖ ਲੱਗੀ ਸੀ? ਬਿਲਕੁਲ ਲੱਗੀ ਸੀ। ਜਦੋਂ ਉਹ ਪਹਿਲੇ ਪਿੰਡ 'ਚ ਰੁਕੇ ਸੀ, ਉਹਨਾਂ ਨੂੰ ਭੁੱਖ ਹੀ ਲੱਗੀ ਸੀ, ਤਾਂ ਆਪਾਂ ਇੱਥੇ ਸਹੀ ਟਿਕ ਕਰਾਂਗੇ। ਅੱਗੇ ਹੈਗੇ ਹੈ ਐੜਾ, ਪਹਿਲੇ ਪਿੰਡ ਦੇ ਲੋਕ ਬਹੁਤ ਚੰਗੇ ਸਨ। ਨਹੀਂ, ਪਹਿਲੇ ਪਿੰਡ ਦੇ ਲੋਕ ਤਾਂ ਰੁੱਖੇ ਸੁਭਾਅ ਦੇ ਸੀ, ਇਸ ਕਰਕੇ ਇਹ ਕੀ ਹੈ? ਗਲਤ। ਅੱਗੇ ਹੈਗਾ, ਸ਼ਾਮ ਨੂੰ ਗੁਰੂ ਜੀ ਅਗਲੀ ਯਾਤਰਾ ਲਈ ਚੱਲ ਪਏ। ਨੋ, ਸ਼ਾਮ ਨੂੰ ਥੋੜ੍ਹੀ ਚੱਲੇ ਸੀ, ਉਹ ਤਾਂ ਅੰਮ੍ਰਿਤ ਵੇਲੇ ਚੱਲੇ ਸੀ, ਇਸ ਕਰਕੇ ਇਹ ਵੀ ਕੀ ਹੈ? ਗਲਤ। ਅੱਗੇ ਹੈਗਾ, ਦੂਜੇ ਪਿੰਡ ਵਾਲਿਆਂ ਨੂੰ ਗੁਰੂ ਜੀ ਨੇ ਉੱਜੜ ਜਾਣ ਦਾ ਵਰ ਦਿੱਤਾ। ਤਾਂ ਬਿਲਕੁਲ ਜਿਹੜੇ ਦੂਜੇ ਪਿੰਡ ਵਾਲੇ ਸੀਗੇ ਤੇ ਗੁਰੂ ਜੀ ਨੇ ਉਹਨਾਂ ਨੂੰ ਉੱਜੜ ਜਾਣ ਦਾ ਹੀ ਵਰ ਦਿੱਤਾ ਸੀ, ਹਨਾ, ਕਿਉਂਕਿ ਉਹ ਚੰਗੇ ਸੀਗੇ ਤੇ ਗੁਰੂ ਜੀ ਚਾਹੁੰਦੇ ਸੀਗੇ ਕਿ ਇਹ ਚੰਗੇ ਜਿਹੜੇ ਹੈਗੇ ਆ ਲੋਕ, ਤਾਂ ਇਹ ਜਦੋਂ ਉੱਜੜ ਕੇ ਹੋਰ ਜਗ੍ਹਾ 'ਤੇ ਜਾ ਕੇ ਵਸਣਗੇ ਤਾਂ ਉੱਥੇ ਉਹਨਾਂ ਲੋਕਾਂ ਨੂੰ ਵੀ ਆਪਣੇ ਵਰਗਾ ਕਰ ਦੇਣਗੇ, ਹੈ ਨਾ, ਇਸ ਕਰਕੇ ਇਹ ਹੈਗਾ ਸਹੀ। ਹਾਹਾ, ਭਾਈ ਮਰਦਾਨਾ ਜੀ ਨੇ ਕਿਹਾ, ਗੁਰੂ ਜੀ ਤੁਸੀਂ ਧੰਨ ਹੋ। ਤਾਂ ਬਿਲਕੁਲ ਇਹ ਵੀ ਸਹੀ ਹੈ। ਦੇਖੋ, ਚਲੋ ਅੱਗੇ ਹੈਗਾ ਸ਼ਬਦ ਸੂਝ। ਕਹਿੰਦੇ ਹੇਠਾਂ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਮੰਜਾ, ਤਾਂ ਮੰਜਾ ਸ਼ਬਦ ਦਾ ਆਪਾਂ ਜਦੋਂ ਵਾਕ ਬਣਾਵਾਂਗੇ ਤਾਂ ਆਪਾਂ ਲਿਖਾਂਗੇ ਮੈਂ ਮੰਜਾ ਖੜਾ ਕੀਤਾ। ਮੰਜਾ ਹੁੰਦਾ ਹੈ ਜਿਹਦੇ ਤੇ ਆਪਾਂ ਬਹਿੰਦੇ ਹਾਂ ਬੇਟਾ, ਬੈਠਦੇ ਹਾਂ। ਅੱਗੇ ਐੜਾ ਬਿਸਤਰਾ, ਬਿਸਤਰਾ ਵਿਛਾ ਦਿਓ। ਬਿਸਤਰਾ ਹੁੰਦਾ ਬੇਟਾ ਜਦੋਂ ਆਪਾਂ ਸੌਣ ਦੇ ਲਈ ਆਪਾਂ ਮੰਜਾ ਡਾਹੁੰਦੇ ਹਾਂ ਅਤੇ ਮੰਜਾ ਡਾਹ ਕੇ ਮੰਜਾ ਆਪਣੇ ਚੁੱਭਦਾ ਤਾਂ ਫਿਰ ਆਪਾਂ ਇੱਕ ਰੂੰ ਦਾ ਗਦੈਲਾ ਬਣਾਇਆ ਹੁੰਦਾ, ਠੀਕ ਹੈ, ਆਪਾਂ ਉਹ ਵਿਛਾਉਂਦੇ ਹਾਂ, ਫਿਰ ਉੱਪਰ ਆਪਾਂ ਚਾਦਰ ਵਿਛਾਉਂਦੇ ਹਾਂ, ਉਹਨੂੰ ਆਪਾਂ ਬਿਸਤਰਾ ਬੋਲ ਦਿੰਦੇ ਹਾਂ।
ਬਿਸਤਰਾ ਮਤਲਬ ਜਦੋਂ ਆਪਾਂ ਸੌਣ ਦੇ ਲਈ ਕੋਈ ਚੀਜ਼ ਥੱਲੇ ਵਿਛਾਉਂਦੇ ਹਾਂ, ਠੀਕ ਹੈ। ਤਾਂ ਮੈਂ ਇਹਦਾ ਵਾਕ ਬਣਾਇਆ ਬਿਸਤਰਾ ਵਿਛਾ ਦਿਓ, ਪਰ ਤੁਸੀਂ ਆਪਣੇ ਅਨੁਸਾਰ ਵੀ ਵਾਕ ਬਣਾ ਸਕਦੇ ਹੋ। ਤੁਹਾਨੂੰ ਅਰਥ ਪਤਾ ਹੋਣੇ ਚਾਹੀਦੇ ਹੈ ਤਾਂ ਤੁਸੀਂ ਉੱਥੇ ਵਾਕ ਫਿਰ ਸਹੀ ਬਣਾ ਸਕਦੇ ਹੋ। ਅਸੀਸ, ਅਸੀਸ ਹੁੰਦਾ ਆਸ਼ੀਰਵਾਦ ਦੇਣਾ। ਗੁਰੂ ਜੀ ਨੇ ਅਸੀਸ ਦਿੱਤੀ। ਯਾਤਰਾ, ਗੁਰੂ ਜੀ ਯਾਤਰਾ ਲਈ ਚੱਲ ਪਏ, ਠੀਕ ਹੈ। ਚਾਅ, ਪਿੰਡ ਵਾਲਿਆਂ ਨੂੰ ਚਾਅ ਚੜ੍ਹ ਗਿਆ, ਠੀਕ ਹੈ। ਹੈਰਾਨ, ਭਾਈ ਮਰਦਾਨਾ ਜੀ ਹੈਰਾਨ ਹੋ ਗਏ, ਠੀਕ ਹੈ। ਤਾਂ ਦੇਖੋ, ਇਹ ਮੈਂ ਛੋਟੇ ਛੋਟੇ ਵਾਕ ਬਣਾਏ ਹੈ, ਨਿੱਕੇ ਨਿੱਕੇ, ਠੀਕ ਹੈ। ਇੱਥੇ ਬੁੱਕ ਵਾਲਿਆਂ ਨੇ ਇਹ ਮੰਜੇ ਸ਼ਬਦ ਵਰਤਿਆ ਹੋਇਆ ਸੀ, ਪਰ ਇੱਥੇ ਮੰਜਾ ਸ਼ਬਦ ਦਾ ਵਾਕ ਬਣਾਉਣਾ ਆਪਾਂ, ਇਸ ਕਰਕੇ ਮੈਂ ਇਹਨੂੰ ਕੱਟ ਕੇ ਸਹੀ ਕਰਿਆ ਸੀ, ਮੈਂ ਮੰਜਾ ਖੜ੍ਹਾ ਕੀਤਾ। ਚਲੋ ਅੱਗੇ ਹੈਗੇ ਦੇਖੋ ਊੜਾ, ਸੱਤਵੇਂ ਦਾ ਊੜਾ। ਕੌਣ ਹੈਰਾਨ ਹੋਏ? ਪਿੰਡ ਵਾਸੀ, ਭਾਈ ਮਰਦਾਨਾ ਜੀ, ਲੋਕ ਤੇ ਕੋਈ ਨਹੀਂ। ਤਾਂ ਭਾਈ ਮਰਦਾਨਾ ਜੀ ਬਹੁਤ ਹੈਰਾਨ ਹੋਏ ਸੀ ਜਦੋਂ ਗੁਰੂ ਜੀ ਨੇ ਪਹਿਲੇ ਪਿੰਡ ਦੇ ਜਿਹੜੇ ਰੁੱਖੇ ਸੁਭਾਅ ਦੇ ਲੋਕ ਸੀਗੇ, ਤਾਂ ਗੁਰੂ ਜੀ ਨੇ ਉਹਨਾਂ ਨੂੰ ਫਿਰ ਵਸਦੇ ਰਹੋ ਦੀ ਜਦੋਂ ਅਸੀਸ ਦਿੱਤੀ, ਚੰਗੀ ਅਸੀਸ ਦਿੱਤੀ, ਤਾਂ ਉਦੋਂ ਭਾਈ ਮਰਦਾਨਾ ਜੀ ਹੈਰਾਨ ਹੋਏ ਸੀ। ਐੜਾ, ਗੁਰੂ ਜੀ ਨੇ ਪਿੰਡ ਵਾਲਿਆਂ ਨੂੰ ਕਿਹੜੀ ਅਸੀਸ ਦਿੱਤੀ? ਹੁਣ ਦੇਖੋ, ਇੱਥੇ ਇਹਨਾਂ ਨੇ ਬੇਟਾ ਇਹ ਪ੍ਰਸ਼ਨ ਥੋੜ੍ਹਾ ਜਿਹਾ ਗਲਤ ਹੈ। ਗੁਰੂ ਜੀ ਨੇ ਪਿੰਡ ਵਾਲਿਆਂ ਨੂੰ ਕਿਹੜੀ ਅਸੀਸ ਦਿੱਤੀ? ਹੁਣ ਇੱਥੇ ਇਹਨਾਂ ਨੇ ਇਹ ਨਹੀਂ ਕਿਹਾ ਕਿ ਪਹਿਲੇ ਪਿੰਡ ਵਾਲਿਆਂ ਨੂੰ ਜਾਂ ਫਿਰ ਦੂਜੇ ਪਿੰਡ ਵਾਲਿਆਂ ਨੂੰ, ਠੀਕ ਹੈ। ਆਪਾਂ ਇੱਥੇ ਅੱਗੇ ਲਾ ਕੇ ਇਸ ਤਰ੍ਹਾਂ ਦਾ ਕੋਈ ਵੀ ਸ਼ਬਦ ਲਗਾ ਕੇ, ਮੰਨ ਲਓ ਆਪਾਂ ਇੱਥੇ ਕੋਈ ਵੀ ਸ਼ਬਦ ਲਾ ਸਕਦੇ ਹਾਂ, ਚਾਹੇ ਤਾਂ ਆਪਾਂ ਇਸ ਨੂੰ ਪਹਿਲੇ ਪਿੰਡ ਵਾਲੇ ਲਿਖ ਲਈਏ, ਹੈ ਨਾ, ਚਾਹੇ ਇਸ ਨੂੰ ਆਪਾਂ ਦੂਜੇ ਪਿੰਡ ਵਾਲੇ ਲਿਖ ਲਈਏ। ਜੇਕਰ ਆਪਾਂ ਇਸ ਨੂੰ ਲਿਖਾਂਗੇ ਵੀ ਪਹਿਲੇ ਪਿੰਡ ਵਾਲੇ, ਹੈ ਨਾ, ਆਹ ਦੇਖੋ ਮੈਂ ਇੱਥੇ ਲਿਖਤਾ ਵੀ ਪਹਿਲੇ ਪਿੰਡ ਵਾਲੇ, ਹੈ ਨਾ, ਤਾਂ ਫਿਰ ਤਾਂ ਇਹਦਾ ਉੱਤਰ ਆਊਗਾ ਵਸਦੇ ਰਹੋ। ਜੇ ਆਪਾਂ ਇੱਥੇ ਦੂਜੇ ਪਿੰਡ ਵਾਲੇ ਲਿਖਾਂਗੇ, ਫਿਰ ਇੱਥੇ ਆਊਗਾ ਉੱਜੜ ਜਾਵੋ, ਠੀਕ ਹੈ। ਚਲੋ ਅੱਗੇ ਜਿਹੜੀ ਡੈਸ਼ ਚੁੱਪ ਰਹੇ, ਗੁਰੂ ਜੀ, ਲੋਕ, ਭਾਈ ਮਰਦਾਨਾ ਜੀ ਕੇ ਸਾਰੇ ਲੋਕ। ਤਾਂ ਭਾਈ ਮਰਦਾਨਾ ਜੀ ਚੁੱਪ ਰਹੇ ਸੀ ਜਦੋਂ ਗੁਰੂ ਜੀ ਨੇ ਪਹਿਲੇ ਪਿੰਡ ਵਾਲਿਆਂ ਨੂੰ ਉੱਜੜ ਜਾਵੋ, ਸੌਰੀ, ਵਸਦੇ ਰਹੋ ਦੀ ਅਸੀਸ ਦਿੱਤੀ ਸੀ ਨਾ, ਤਾਂ ਉਦੋਂ ਗੁਰੂ ਜੀ ਚੁੱਪ, ਸੌਰੀ, ਭਾਈ ਮਰਦਾਨਾ ਜੀ ਚੁੱਪ ਰਹੇ ਸੀ। ਉਹ ਸੋਚ ਤਾਂ ਰਿਹਾ ਸੀ ਰਹੇ ਸੀਗੇ ਭਾਈ ਮਰਦਾਨਾ ਜੀ ਕਿ ਇਹ ਕੀ ਕਹਿ ਰਹੇ ਆ, ਹੈ ਨਾ, ਮਤਲਬ ਗੁਰੂ ਜੀ ਇਹਨਾਂ ਨੂੰ ਚੰਗੀ ਅਸੀਸ ਕਿਉਂ ਦੇ ਰਹੇ ਆ, ਤਾਂ ਇਸ ਕਰਕੇ ਉਹ ਚੁੱਪ ਰਹੇ ਸੀ। ਕਿੰਨਾਂ ਨੂੰ ਚਾਅ ਚੜ੍ਹ ਗਿਆ? ਪਿੰਡ ਵਾਲਿਆਂ ਨੂੰ ਚਾਅ ਚੜ੍ਹ ਗਿਆ ਸੀ ਬੇਟਾ, ਤਾਂ ਇਹਦਾ ਉੱਤਰ ਆਊਗਾ ਪਿੰਡ ਵਾਲਿਆਂ ਨੂੰ। ਅੱਗੇ ਗੁਰੂ ਜੀ ਨੇ ਸਾਦਾ ਭੋਜਨ ਪ੍ਰਵਾਨ ਕੀਤਾ, ਠੀਕ, ਪਤਾ ਨਹੀਂ, ਗਲਤ ਕਿ ਸ਼ਾਇਦ। ਤਾਂ ਇਹਦਾ ਆਊਗਾ ਠੀਕ, ਗੁਰੂ ਜੀ ਨੇ ਸਾਦਾ ਭੋਜਨ ਪ੍ਰਵਾਨ ਕੀਤਾ ਸੀ, ਠੀਕ ਹੈ। ਤਾਂ ਦੇਖੋ ਆਪਾਂ ਇਹ ਹੱਲ ਕਰ ਸਕਦੇ ਹਾਂ ਇਸ ਤਰ੍ਹਾਂ, ਹੈ ਨਾ। ਅੱਗੇ ਹੈਗੇ ਵਿਰੋਧੀ ਸ਼ਬਦ। ਤਾਂ ਇਹ ਕੀ ਕਰਨਾ ਆਪਾਂ? ਸਹੀ ਵਿਰੋਧੀ ਸ਼ਬਦਾਂ ਤੇ ਸਹੀ ਲਗਾਓ, ਹੈ ਨਾ। ਤਾਂ ਜਿਹੜੇ ਇਹ ਜੋੜੇ ਸਹੀ ਬਣਾਏ ਹੋਏ ਆ ਉਹਨਾਂ ਨੇ, ਮਤਲਬ ਜਿਹੜੇ ਸਹੀ ਵਿਰੋਧੀ ਸ਼ਬਦ ਬਣਾਏ ਹੋਏ ਆ, ਤਾਂ ਉਹਦੇ ਤੇ ਆਪਾਂ ਸਹੀ ਲਗਾਉਣਾ, ਟਿਕ ਲਗਾਉਣੀ ਹੈ, ਠੀਕ ਹੈ। ਹੁਣ ਸ਼ਾਮ ਦਾ ਸਵੇਰ, ਤਾਂ ਇਹ ਵਿਰੋਧੀ ਸ਼ਬਦ ਸਹੀ ਹੋ ਗਿਆ। ਸ਼ਾਮ ਦਾ ਰਾਤ, ਤਾਂ ਫਿਰ ਇਹ ਤਾਂ ਗਲਤ ਹੈ, ਇਸ ਕਰਕੇ ਮੈਂ ਇਹਦੇ ਤੇ ਸਹੀ ਲਗਾਇਆ।
ਅੱਗੇ ਹੈਗਾ ਰੁੱਖੇ ਸੁਭਾਅ, ਤਾਂ ਇਹ ਤਾਂ ਇੱਕ ਦੂਜੇ ਦਾ ਵਿਰੋਧੀ ਸ਼ਬਦ ਹੋਇਆ ਹੀ ਨਹੀਂ ਬੇਟਾ, ਹਨਾ? ਸੋ ਇਸ ਕਰਕੇ ਇਹ ਗਲਤ ਹੈ। ਅੱਗੇ ਹੈਗਾ ਦਿਨ ਰਾਤ, ਤਾਂ ਇਹ ਵਿਰੋਧੀ ਸ਼ਬਦ ਹੋ ਗਿਆ, ਇਸ ਕਰਕੇ ਮੈਂ ਇਹਦੇ ਤੇ ਸਹੀ ਲਗਾਇਆ ਹੋਇਆ। ਅੱਗੇ ਠਹਿਰ ਚੱਲ, ਤਾਂ ਇਹ ਵੀ ਸਹੀ ਹੈ, ਠਹਿਰਨਾ ਚੱਲਣਾ, ਠੀਕ ਹੈ। ਅੱਗੇ ਮੰਜਾ ਬਿਸਤਰਾ, ਇਹ ਵੀ ਗਲਤ ਹੈ, ਮੰਜਾ ਬਿਸਤਰਾ। ਅੱਗੇ ਹੈਗਾ ਭਲੇ ਬੁਰੇ, ਤਾਂ ਭਲੇ ਬੁਰੇ ਇਹ ਹੈਗਾ ਸਹੀ। ਅੱਗੇ ਵਸਦੇ ਉਜੜੇ, ਤੇ ਇਹ ਵੀ ਹੈਗਾ ਸਹੀ, ਠੀਕ ਹੈ। ਇਹ ਸੀ ਆਪਣੇ ਵਿਰੋਧੀ ਸ਼ਬਦ। ਅੱਗੇ ਹੈਗਾ ਨੌਵਾਂ ਪ੍ਰਸ਼ਨ, ਦਿੱਤੀਆਂ ਤਸਵੀਰਾਂ ਵੇਖ ਕੇ ਉਹਨਾਂ ਦੀ ਨਾਵਾਂ ਦੀ ਕਿਸਮ ਨਾਲ ਮਿਲਾਓ। ਹੁਣ ਦੇਖੋ, ਜਿਹੜਾ ਇਹ ਹੈ, ਇਹ ਆਪਾਂ ਨੂੰ ਬੱਚਿਆਂ ਦਾ ਇਕੱਠ ਦਿਸ ਰਿਹਾ, ਹਨਾ? ਤੇ ਇਹ ਹੋ ਗਿਆ ਇਕੱਠਵਾਚਕ ਨਾਂਵ। ਇਹ ਹੈਗਾ ਫੁੱਲ, ਤਾਂ ਇਹ ਹੈਗਾ ਆਮ ਨਾਂਵ, ਹਨਾ? ਇਹ ਹੈਗਾ ਗਲਾਸ, ਦੇਖੋ ਗਲਾਸ ਦੇ ਵਿੱਚ ਕੋਈ ਚੀਜ਼ ਹੈ, ਪਾਣੀ ਹੈ ਜਾਂ ਦੁੱਧ ਹੈ, ਜੋ ਵੀ ਲਾ ਲਓ, ਤਾਂ ਇਹ ਹੈਗਾ ਵਸਤੂਵਾਚਕ ਨਾਂਵ, ਹਨਾ? ਇੱਥੇ ਫੁੱਲ, ਫੁੱਲ ਆਪਾਂ ਨੂੰ ਇਹ ਤਾਂ ਨਹੀਂ ਨਾ ਦੱਸਿਆ ਇਹ ਵੀ ਆਹ ਫੁੱਲ ਹੈ, ਸੂਰਜਮੁਖੀ ਦਾ ਫੁੱਲ ਹੈ ਜਾਂ ਗੁਲਾਬ ਦਾ ਫੁੱਲ ਹੈ, ਤਾਂ ਇਸ ਕਰਕੇ ਆਮ ਨਾਂਵ ਹੋ ਗਿਆ। ਅੱਗੇ ਹੋ ਗਿਆ ਰਚਨਾਤਮਕ ਵਿਕਾਸ, ਦਸਵਾਂ ਪ੍ਰਸ਼ਨ, ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਨੂੰ ਸੁੰਦਰ ਲਿਖਾਈ ਵਿੱਚ ਲਿਖੋ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀ ਸਿੱਖਿਆਵਾਂ ਦਿੱਤੀਆਂ ਸੀ ਆਪਾਂ ਨੂੰ? ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਹਨਾ? ਤਾਂ ਇਹ ਸਿੱਖਿਆਵਾਂ ਆਪਾਂ ਸੁੰਦਰ ਲਿਖਾਈ ਦੇ ਵਿੱਚ ਸੋਹਣੀਆਂ ਸੋਹਣੀਆਂ ਇੱਥੇ ਲਿਖਾਂਗੇ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਇਸ ਨੂੰ ਇੰਨੀ ਸੋ ਮਤਲਬ ਜਿਹੜੀ ਗਲਤੀਆਂ ਹੋਣਗੀਆਂ ਉਹ ਚੈੱਕ ਕਰਾਂਗੇ ਆਪਾਂ ਸਾਰੀ, ਆਪਾਂ ਸਾਰਾ ਪਿਛਲਾ ਅਭਿਆਸ ਕਾਰਜ ਆਪਾਂ ਹੱਲ ਕਰਾਂਗੇ। ਫਿਰ ਉਸ ਤੋਂ ਬਾਅਦ ਤੁਸੀਂ ਚੈੱਕ ਕਰੋਗੇ ਕਿ ਤੁਸੀਂ ਸਹੀ ਕੀਤਾ ਕੰਮ, ਠੀਕ ਹੈ। ਤਾਂ ਤੁਸੀਂ ਇੱਥੋਂ ਮਦਦ ਲੈ ਸਕਦੇ ਹੋ। ਤੁਸੀਂ ਬੈਕ ਐਕਸਰਸਾਈਜ਼ ਜਿਹੜੀ ਪਿਛਲਾ ਅਭਿਆਸ ਕਾਰਜ ਚੈਪਟਰ ਨੰਬਰ ਤਿੰਨ ਦਾ, ਉਹ ਇੱਥੋਂ ਕਰ ਸਕਦੇ ਹੋ ਦੇਖ ਕੇ, ਠੀਕ ਹੈ ਬੇਟਾ। ਧੰਨਵਾਦ।